ਰੇਟ ਹੈ ਜੀ ਸਿਰਫ ਸਾਢੇ ਤਿੰਨ ਸੌ ਦਾ, ਜਿਹੜਾ ਪੰਜ ਸੌ ਦਾ ਮਿਲਦਾ ਬਾਜ਼ਾਰ 'ਚ ਉਹੀ ਹੈ ਰੇਟ। ਪੂਰਾ ਹੈਵੀ ਕੁਆਲਿਟੀ ਵਾਲਾ ਲੋਅਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੀ ਹੱਟ ਸੈਦੇ ਵਾਲਾ ਵੱਲੋਂ। ਆ ਜਿਹੜਾ ਸਸਤਾ ਲੋਅਰ ਸੀ ਜੀ ਸਾਢੇ ਤਿੰਨ ਸੌ ਵਾਲਾ, ਸਿਰਫ ਰੇਟ ਸਸਤਾ, ਕੁਆਲਿਟੀ ਬਹੁਤ ਵਧੀਆ। ਇਹ ਖਤਮ ਹੋ ਰਿਹਾ ਸੀਗਾ ਕਿਉਂਕਿ ਉਹ ਪਹਿਲਾਂ ਡੀ ਪਾਕਟ ਵਾਲਾ ਸੀ, ਹੁਣ ਆਪਾਂ ਜੇਬ ਵਾਲੇ ਦੀ ਡਿਮਾਂਡ ਹੋ ਰਹੀ ਸੀ, ਜਿੱਪ ਵਾਲੇ ਦੀ। ਤੁਸੀਂ ਚੈੱਕ ਕਰ ਸਕਦੇ ਹੋ ਜੇਬ ਕਿੱਡੀ ਵੱਡੀ ਹੈ, ਬੜੇ ਆਰਾਮ ਨਾਲ ਮੋਬਾਈਲ ਪੈ ਜਾਂਦਾ। ਕਾਰਗੋ ਹੈ, ਬਟਨ ਹੈ, ਟਿੱਚ ਟਿੱਚ ਬਟਨ ਹੈ ਦੋਨਾਂ ਪਾਸੇ, ਜੇਬ ਲੱਗੀ ਹੈ, ਪਿੱਛੇ ਵੀ ਜੇਬ ਹੈ। ਡਬਲ ਐਕਸਐਲ ਹੈ, ਲੰਬਾਈ ਚੈੱਕ ਕਰਾ ਦੇ, ਪੂਰੀ ਵਧੀਆ ਸਿਰਾ ਪੂਰਾ ਜਮਾ। ਮੇਰੇ ਹਾਈਟ ਤੁਹਾਨੂੰ ਪਤਾ ਹੀ ਹੈ। ਪਹਿਲਾਂ ਤੁਸੀਂ ਪੈਕਿੰਗ ਦੇਖ ਲਓ, ਇਸ ਤਰ੍ਹਾਂ ਪੈਕਿੰਗ ਆਊਗੀ ਇਹਦੀ। ਛੇ ਰੰਗ ਨੇ ਜੀ, ਚੈੱਕ ਕਰ ਲਓ ਰੰਗ ਤੁਸੀਂ, ਬਹੁਤ ਸੋਹਣੇ ਸੋਹਣੇ ਰੰਗ ਨੇ। ਬਾਕੀ ਬਹੁਤ ਡਿਮਾਂਡ ਹੋ ਰਹੀ ਸੀ, ਕਹਿੰਦੇ ਬਾਈ ਜੀ ਤੁਸੀਂ ਲੋਅਰਾਂ ਦੀ ਵੀਡੀਓ ਨਹੀਂ ਪਾਉਂਦੇ, ਰੀਲ ਨਹੀਂ ਪਾਉਂਦੇ। ਲੋਅਰਾਂ ਦੀ ਇਸ ਕਰਕੇ ਨਹੀਂ ਪਾਉਂਦੇ ਕਿ ਆਪਣੇ ਕੋਲੇ ਜਿਹੜੇ ਲੋਅਰ ਨੇ ਉਹ ਬਹੁਤ ਜ਼ਿਆਦਾ ਕੁਆਲਿਟੀ ਦੇ ਨੇ। ਸਾਢੇ ਤਿੰਨ ਸੌ ਤੋਂ ਲੈ ਕੇ ਅੱਠ ਸੌ ਤੱਕ ਲੋਅਰ ਹੈ। ਲੋਅਰ ਆਪਣਾ ਬਹੁਤ ਵਿਕ ਰਿਹਾ ਹੈ। ਜਿਵੇਂ ਹੁਣ ਤੁਹਾਨੂੰ ਇੱਕ ਮਹਿੰਗਾ ਲੋਅਰ ਦਿਖਾ ਦਈਏ, ਆਹ ਦੇਖੋ, ਪਹਿਲਾਂ ਤੁਸੀਂ ਇਹਨੂੰ ਸਾਢੇ ਪੰਜ ਸੌ ਦਾ ਲੈਂਦੇ ਸੀ। ਲੋਅਰ ਆਪਣਾ ਬਹੁਤ ਆਉਂਦਾ ਹੁਣ ਫੈਕਟਰੀ ਤੋਂ, ਰੇਟ ਆਪਾਂ ਨੂੰ ਘੱਟ ਮਿਲਦੇ ਆ। ਚੈੱਕ ਕਰ ਲਓ, ਆਹ ਦੇਖੋ, ਜਿੰਨਾ ਮਰਜ਼ੀ ਖਿੱਚ ਲਓ। ਇਹ ਹੁਣ ਇਹਦਾ ਰੇਟ ਹੋ ਗਿਆ ਜੀ ਪੰਜ ਸੌ। ਓਰੀਜਨਲ ਲੋਅਰ ਹੈ ਪੂਰਾ, ਸਾਰਾ ਰੇਟ ਪਹਿਲਾਂ ਨਾਲੋਂ ਘੱਟ ਹੈ ਜੀ। ਸਾਡੀ ਹੱਟ ਸੈਦੇ ਵਾਲਾ।
ਲੋਕੇਸ਼ਨ ਚੈੱਕ ਕਰ ਲਓ ਜੀ, ਉਹ ਗੁਰਦੁਆਰਾ ਸਾਹਿਬ ਆ, ਬੋਹਾ ਰੋਡ ਆ ਗਿਆ ਜੀ। ਆ ਆਪਣੀ ਦੁਕਾਨ ਆ ਗਈ ਸਾਡੀ ਹੱਟ, ਆ ਗੇਟ ਆ ਗਿਆ।